ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਹੋਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਹੇ ਆ ਖੇਤੀਬਾੜੀ ਦੇ ਕੰਮ ਵੀ ਵਧੀਆ। ਤੇ ਅੱਜ ਜਾ ਰਹੇ ਆ ਜੀ ਪਰਮ ਦੇ ਨਾਨਕੇ। ਤੇ ਗੱਡੀ ਉਰੇ ਤੁਸੀਂ ਦੇਖਣਾ ਵੀ ਹੈ ਨਹੀਂ ਘਰ, ਗੱਡੀ ਖੜ੍ਹਾ ਜਾਂਦੀ ਜੀ ਪਰਲੀ ਸਾਈਡ, ਪਿੰਡ 'ਚ ਪ੍ਰੋਗਰਾਮ ਆ। ਸੋ ਉਹਨਾਂ ਦੀਆਂ ਗੱਡੀਆਂ ਆ ਕੇ ਉਹਨਾਂ ਦੇ ਘਰ ਮੂਹਰੇ ਖੜ੍ਹ ਜਾਣੀਆਂ, ਮਹਾਂ ਦਿੱਕਤ ਨਾ ਆਵੇ, ਕਿਉਂਕਿ ਉਹਨਾਂ ਦੇ ਪ੍ਰੋਗਰਾਮ ਆ, ਮੈਂ ਵਿੱਚ ਕਹਾਂ ਵੀ ਜਾ ਕੇ ਗੱਡੀਆਂ ਲਾ ਕੇ ਰਵਾਂ ਕੱਢਣੀ, ਤਾਂ ਵੀ ਮੈਂ ਸਮਝਦਾ ਵੀ ਇਹ ਗਲਤ ਗੱਲ ਹੈ। ਸੋ ਇਸ ਕਰਕੇ ਸਵੇਰੇ ਹੀ ਬਾਹਰ ਖੜ੍ਹਾ ਜਾਂਦੀ ਤੀ। ਤੇ ਜਾਵਾਂਗੇ ਹੁਣ ਉੱਥੇ ਗੱਡੀ ਕੋਲ ਨੂੰ। ਤੇ ਪਰਮ ਦੇ ਨਾਨਕੇ ਨੂੰ ਜਾ ਰਹੇ ਜੀ ਮੈਂ, ਪਰਮ, ਜਸ਼ਨ ਤੇ ਉਹਦੀ ਮਾਤਾ, ਚਾਰੇ ਜਾਣੇ। ਚਲੋ ਉੱਥੇ ਕਿਆ ਪ੍ਰੋਗਰਾਮ ਹੈ ਇਹ ਵੀ ਤੁਹਾਨੂੰ ਉਹਨਾਂ ਤੋਂ ਪੁੱਛ ਕੇ ਦੱਸਦੇ ਆ। ਤੇ ਇਕੱਠੇ ਹੋ ਜਾਣਾ ਜੀ ਦੁਬਾਰਾ ਤੋਂ ਫੇਰ ਸਹੁਰੇ ਪਰਿਵਾਰ ਜਾ ਕੇ। ਤੇ ਇਹਨਾਂ ਦੀ ਮਾਸੀ ਵੀ ਪਹੁੰਚ ਰਹੀ ਹੈ, ਤੇ ਉਹਨੂੰ ਚਲੋ ਲੈ ਕੇ ਜਾਣਾ ਰਾਹ 'ਚੋਂ। ਤੇ ਬਾਕੀ ਬਹੁਤਾ ਕੁਝ ਨਾ ਕਹਿੰਦਾ, ਹੁਣ ਤੁਹਾਨੂੰ ਬੱਚਿਆਂ ਨਾਲੇ ਮਿਲਾਉਂਦਾ, ਨਾਲੇ ਘਰਦਿਆਂ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੌਸਮ ਵੀ ਪੂਰਾ ਸਾਫ਼ ਐਨ ਬਾਬੇ ਦੀ ਕਿਰਪਾ ਨਾਲ। ਤੇ ਚੱਲਦੇ ਅੰਦਰ ਨੂੰ, ਧੁੱਪ ਵੀ ਦੇਖੋ ਚਮਕਣ ਲੱਗ ਗਈ ਹੁਣ ਪੂਰੀ। ਤੇ ਬਾਈ ਅੱਜ ਜਿੱਥੇ ਮੰਜਾ ਡਾਹਿਆ ਵਾ ਇੱਥੇ ਮੌਜ ਬਹੁਤ ਆ, ਸੂਰਜ ਜਾਣਾ ਛਿਪਦਾ ਤੇ ਇੱਧਰ ਨੂੰ ਆਏ ਸ਼ਾਮ ਆਉਂਦੀ ਜਾਣੀ। ਗਰਮੀਆਂ ਦੇ ਵਿੱਚ ਬੜਾ ਨਜ਼ਾਰਾ ਉਰੇ ਮੰਜੇ ਡਾਏ ਦਾ, ਲੋਕੇਸ਼ਨ ਹੀ ਬਹੁਤ ਵਧੀਆ ਜੀ। ਚਲੋ ਚੱਲਦੇ ਅੰਦਰ, ਸਾਰੇ ਹੀ ਬੈਠੇ ਆ ਆਪਣੇ ਆਪਣੇ ਕੰਮਾਂ 'ਚ। ਤੇ ਆ ਲਓ ਇੱਧਰ ਵੀ ਆ ਤੇਰੇ ਸਭ ਤੋਂ ਪਹਿਲਾਂ ਦੇਖੋ ਬਈ ਪਰਮਵੀਰ LCD ਹੈ ਜਿਹੜੀ ਇਹ ਦੇਖ ਕੇ ਲਾਈ ਜਾਂਦਾ। ਲੈ ਵੀ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਪੰਮੂ ਬੜਾ ਖੁਸ਼ ਆ, ਕਿੱਥੇ ਚੱਲੇ ਅੱਜ?
ਨਾਨੀ ਘਰ।
ਨਾਨੀ ਕੋਲ?
ਜੀ।
ਘਰੇ ਰਹਿ ਜਾਓ, ਨਹੀਂ ਤੁਸੀਂ ਦੋਹੇ ਜਾਣੇ।
ਨਹੀਂ ਜਾਣਾ ਹੈ, ਹੁਣ ਤਾਂ ਗੱਡੀ ਵੀ ਆ ਗਈ।
ਅੱਛਾ, ਹੁਣ ਗੱਡੀ ਵੀ ਆ ਗਈ।
ਹਾਂਜੀ।
ਤੇ ਬਾਈ ਇੱਧਰ ਮਿਲੋ, ਇੱਧਰ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਤੂੰ ਬੱਚਿਆਂ ਤੇ ਵੀ ਜ਼ਿਆਦਾ ਖੁਸ਼ ਹੈ।
ਹਾਂਜੀ, ਪੇਕੇ ਘਰ ਨੂੰ ਚੱਲੇ ਆ ਜੀ, ਮੰਮੀ ਦਾ ਜਨਮ ਦਿਨ ਆ ਜੀ ਅੱਜ।
ਅੱਛਾ।
ਵਿੱਚੇ ਪਾਪਾ ਜੀ ਦਾ ਵੀ ਆ, ਹਫ਼ਤੇ ਕੁ ਦਾ ਫਰਕ ਆ ਜੀ ਥੋੜਾ ਜਿਹਾ, ਹੁਣ ਇਕੱਠਾ ਹੀ ਸੈਲੀਬ੍ਰੇਟ ਕਰ ਦੇਣਾ ਸੀ।
ਅੱਛਾ।
ਵੀਰ ਜੀ ਦਾ ਫੋਨ ਆਇਆ ਤਾਂ ਵੀ ਆ ਜਾਓ, ਗਿਫਟ ਪਲਾਨ ਕਰਿਆ ਵਾ ਜੀ ਪਾਪਾ ਜੀ ਵਾਸਤੇ, ਫੋਨ ਦੇਣਾ ਟੱਚ ਉਹਨਾਂ ਨੂੰ ਲੈ ਕੇ।
ਹਾਂ। ਅੱਛਾ।
ਹਾਂਜੀ।
ਠੀਕ ਆ, ਠੀਕ।
ਮੇਰੇ ਛੋਟੇ ਭਾਈ ਫੋਨ ਫੋਨ ਕਰਦਾ ਹੁੰਦਾ ਤਾਂ ਤੁਹਾਨੂੰ ਪਤਾ ਫਿਰ ਬੱਚਿਆਂ ਕਰਕੇ ਥੋੜੇ ਜਿਹੇ ਪਰੇਸ਼ਾਨ ਕਰਨ ਲੱਗ ਜਾਂਦੇ ਬੱਚੇ। ਹੈਗਾ ਤਾਂ ਹੈਗਾ ਤਾਂ ਵੀਰ ਜੀ ਕੋਲ ਫੋਨ, ਉਹ ਕਹਿੰਦਾ ਹੁਣ ਪਾਪਾ ਜੀ ਵਾਸਤੇ ਸਪੈਸ਼ਲ ਗੱਲ ਕਰੇ ਕਰਨੀ ਮੈਂ ਨਾਲ ਵੀ ਪਾਪਾ ਜੀ ਨੂੰ ਦਵਾ ਦਿਓ ਹੁਣ। ਤੇ ਵੀਰ ਜੀ ਕਹਿੰਦੇ ਚੱਲ ਦਵਾ ਦਿੰਦੇ ਜੀ, ਲੈ ਦਿੰਦੇ।
ਅੱਛਾ।
ਅੱਜ ਉੱਥੇ ਨੂੰ ਚੱਲੇ ਆ ਜੀ, ਵੀ ਸਰਪ੍ਰਾਈਜ਼ ਦੇਣਾ ਇਹਦਾ ਨਹੀਂ।
ਅੱਛਾ। ਅੱਛਾ।
ਵਿੱਚ ਮੰਮੀ ਦਾ ਜਨਮ ਦਿਨ ਆ ਜੀ, ਉਹ ਸੈਲੀਬ੍ਰੇਟ ਕਰ ਦੇਣਾ।
ਠੀਕ ਹੈ, ਬਾਹਰ ਵਾਲੇ ਨੇ ਜਾਣੀ ਫੋਨ ਭੇਜਿਆ ਦੇਣਾ।
ਨਹੀਂ, ਲੱਤਾਂ ਤਾਂ ਇੱਧਰ ਹੀ ਆ ਜੀ ਵੀਰ ਜੀ ਨੇ, ਜਾਣੀ ਉਹਨੇ ਸਿਫਾਰਸ਼ ਕਰਤੀ ਸੀ ਵੀਰ ਜੀ ਕੋਲ ਵੀ ਫੋਨ ਦੇ ਦਿਓ ਪਾਪਾ ਜੀ ਨੂੰ, ਵੀ ਔਖਾ ਹੁੰਦਾ ਕਈ ਵਾਰ ਗੱਲ ਕਰਨੇ ਨੂੰ।
ਸਿੱਖ ਵੀ ਜਾਉਂਗੇ।
ਹਾਂਜੀ, ਸਿੱਖ ਜਾਂਦੇ ਹੁਣ ਆਪਣੇ ਪਾਪਾ ਜੀ ਨੂੰ ਆਪਾਂ ਨੇ ਲੈ ਕੇ ਦਿੱਤਾ ਤਾਂ ਹੋ ਗਿਆ ਮੈਂ ਕਹਿੰਦੀ 6-7 ਕੁ ਮਹੀਨੇ, ਉਹ ਹੁਣ ਐਨ ਚਲਾਉਂਦੇ ਆ ਜੀ। ਦੇਖ ਲਓ ਜਸ਼ਨ 2-3 ਕੁ ਦਿਨ ਲਾਏ ਆ, ਵਾਇਨ ਟ੍ਰੇਨਡ ਕਰਤੇ ਜੀ।
ਹਾਂ ਲੈ ਬਾਈ ਜਸ਼ਨ, ਫਿਰ ਜਸ਼ਨ ਬਾਬੇ ਨੂੰ ਕਿੰਨੇ ਦਿਨ ਚ ਫੋਨ ਸਿਖਾਤਾ ਤਾ?
2 ਦਿਨਾਂ 'ਚ।
ਹੈਂ ਬਾਈ?
2 ਦਿਨਾਂ 'ਚ ਸਿਖਾਤਾ ਸੀ।
ਹਾਂ, ਪਾਪਾ ਜੀ ਨੂੰ ਸਾਡੇ ਨੂੰ ਜਸ਼ਨ ਨੇ 2 ਦਿਨ ਦੇ ਵਿੱਚ ਵੀ ਉਹਨਾਂ ਕੋਲ ਸਿੰਪਲ ਫੋਨ ਤਾਂ ਪੂਰਾ ਚਲਾਉਂਦਾ ਜਸ਼ਨ ਬਾਬਾ ਹੁਣ ਨਾ ਗੁਰਬਾਣੀ ਹੈ ਨਾ ਬਾਈ, ਰਹਿੰਦਾ ਖੁੰਦਾ ਇਹਨਾਂ ਸਿਖਾਤਾ ਤਾਂ ਗੇਮਾਂ, ਇਹਨੂੰ ਤਾਂ ਬਾਬਾ ਫੋਨ ਦਿੰਦਾ ਹੀ ਨਹੀਂ ਨਾ ਜਸ਼ਨ।
ਹਾਂਜੀ। ਹਾਂਜੀ। ਹਾਂਜੀ।
ਹੈਂ ਦੰਦਾ ਪੰਮੂ ਨੂੰ?
ਹਾਂਜੀ।
ਐਸੇ ਡਿਲੀਟ ਕਰ ਦਿੰਦੇ ਆ ਜੀ ਫਿਰ।
ਨਹੀਂ, ਇਹ ਤੋੜ ਦਿੰਦਾ ਫਿਰ ਤਾਂ।
ਹਾਂ ਠੀਕ ਆ, ਠੀਕ ਆ।
ਜਾਣੀ ਐਂ ਜਸ਼ਨ 2-3 ਕੁ ਦਿਨ ਚ ਵਿੱਚ ਵੀ ਐਨ ਹੁਣ ਆਪਣੀ ਗੁਰਬਾਣੀ ਗੁਰਬਾਣੀ ਸੁਣ ਲੈਂਦੇ, ਜਿਸ ਤਰ੍ਹਾਂ ਅਲਾਰਮ ਅਲੂਰਮ ਆਪੇ ਸੈੱਟ ਕਰਕੇ ਲਾ ਲੈਂਦੇ ਸਵੇਰੇ, ਚਲ ਉੱਦਾਂ ਹੀ ਉੱਠ ਖੜਦੇ ਫਿਰ।
ਹਾਂ ਹਾਂ, ਪਾਪੇ ਨੂੰ ਸਿਖਾਤਾ ਤਾ।
ਹਾਂਜੀ।
ਚੱਲ ਠੀਕ ਆ, ਉੱਥੇ ਵੀ ਪਾਪੇ ਨੂੰ ਐਂ ਤਾਂ ਸਿਖਾ ਦੇਣਾ ਉਹਨੇ।
ਹਾਂਜੀ, ਸਿਖਾ ਦੇਣਾ ਜੀ।
ਠੀਕ ਨੀ?
ਬਸ ਥੋੜ੍ਹੀ ਜਿਹੀ ਖੁਸ਼ੀ ਦੇਣ ਦੀ ਕੋਸ਼ਿਸ਼ ਕਰੀ ਗਿਆ ਜੀ, ਅਸੀਂ ਇੰਨੇ ਹੋਏ ਨਹੀਂ ਹੈਗੇ ਅਜੇ ਵੀ ਉਹਨਾਂ ਨੂੰ ਕੋਈ ਚੀਜ਼ ਦਵਾ ਸਕੀਏ। ਉਹਨਾਂ ਦਾ ਹੀ ਦਿੱਤਾ ਖਾਂਦੇ ਆ, ਉਹਨਾਂ ਦੇ ਦਿੱਤਾ ਪਾਉਂਦੇ ਆ ਜੀ।
ਹਾਂ ਹਾਏ ਹਾਏ, ਆਹ ਮਾਰੀ ਲੱਖ ਰੁਪਏ ਦੀ ਗੱਲ।
ਵੀ ਥੋੜ੍ਹੀ ਜਿਹੀ ਬਸ ਵੀ ਮਨ ਨੂੰ ਸਕੂਨ ਜਿਹਾ ਹੋ ਜਾਊਗਾ ਵੀ ਚੱਲ ਥੋੜ੍ਹੇ ਜਿਹੇ ਖੁਸ਼ ਹੋ ਗਏ ਸਾਡੇ ਵਜ੍ਹਾ ਨਾਲ, ਕਿਉਂਕਿ ਜਦ ਤੱਕ ਬੰਦਾ ਖੁਦ ਮਾਂ ਬਾਪ ਨਹੀਂ ਜੀ ਬਣਦਾ, ਉਦੋਂ ਤੱਕ ਸਾਨੂੰ ਆਪਣੇ ਮਾਂ ਬਾਪ ਦੇ ਪਿਆਰ ਦਾ ਅਸਲੀ ਪਤਾ ਨਹੀਂ ਜੀ ਲੱਗਦਾ ਹੈਗਾ। ਹੁਣ ਸਾਨੂੰ ਪਤਾ ਲੱਗਦਾ ਵੀ ਅਸੀਂ ਹੁਣ ਕਿੰਨੇ ਤਕਲੀਫਾਂ 'ਚ ਰਹਿ ਕੇ ਉਹਨਾਂ ਸਾਨੂੰ ਬੜਾ ਕਰਿਆ ਹੋਣਾ, ਜਿੰਨਾ ਹੋ ਸਕੇ ਉਹਨਾਂ ਸਾਡੀ ਪਰਵਰਿਸ਼ ਕਰੀ।
ਹਾਂ ਹਮਾਰੀ ਹਾਂ ਆ ਦੰਦੇ ਹੀ ਆ ਤਕਲੀਫ ਬਾਈ, ਆ ਦੇਖ ਹੁਣ ਪਤਾ ਲੱਗਦਾ ਆ ਦੋ ਬੰਦੇ ਸਾਹਮਣੇ ਕਿੰਨੇ ਔਖੇ ਆ।
ਹਾਂਜੀ ਹਾਂ।
ਹੈਂ ਸਾਹਮਣੇ ਔਖੇ ਆ ਨਾ ਪੰਮੂ ਤੁਸੀਂ?
ਹਾਂਜੀ ਹਾਂ।
ਹਾਂਜੀ।
ਆ ਬਾਈ ਆਹ ਸਾਡਾ ਬੰਦਾ ਸਾਹਮਣਾ ਸੌਖਾ ਏ ਔਖਾ ਤੇ ਹਨਾ ਪੰਮੂ, ਔਖਾ ਨਾ ਤੈਨੂੰ ਸਾਹਮਣਾ ਹਨਾ?
ਜੀ। ਜੀ। ਜੀ।
ਕਦੇ ਕਬੱਡੀ, ਕਦੇ ਕੁਛ, ਕਦੇ ਕੁਛ ਹਨਾ।
ਜੀ।
ਆਦੇ ਬਾਈ ਉਰੀ ਆ ਕੇ ਬੈੱਡ ਨਾਲ ਵੱਜਿਆ ਤਾ ਇਹ, ਉਹ ਉੱਥੇ ਤੇ ਆਇਆ ਭੱਜਿਆ ਆਏ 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 ਕੇ ਉਹ ਉੱਥੇ ਕਿਨਾਰੀ ਨਾਲ ਵੱਜਿਆ। ਇੱਥੇ ਇੱਥੇ ਵੱਜਿਆ ਤਾਂ, ਹਾਂ ਇੱਥੇ ਵੱਜਿਆ ਗਿਰ ਕੇ ਜਸ਼ਨ ਦੀ ਕੋਲ ਹਨਾ,
ਮੈਂ ਤੇ ਗਿਰ ਗਿਆ।
ਹਾਂਜੀ।
ਜਦੇ ਰਾਟ ਪੈਂਦਾ ਪਤਾ ਲੱਗ ਗਿਆ।
ਸ਼ਾਬਾਸ਼ ਜਸ਼ਨ ਫਿਰ ਪੈ ਗਿਆ ਤੇ ਵੀ ਜਸ਼ਨ ਨੇ ਕੁੱਟਿਆ ਕਿਤੇ ਗਿਰਿਆ ਤਾਂ।
ਹਾਂ ਨਾ ਗਿਰਿਆ ਤਾਂ। ਚਲੋ ਫਿਰ ਚੱਲੀਏ
ਜੀ।
ਹਾਂਜੀ ਚਲੋ ਜੀ, ਅਸੀਂ ਕੇਕ ਲੈਣਾ ਕੇਕ ਲੈ ਕੇ ਚੱਲਣਾ ਹੈ ਜੀ, ਬਾਕੀ ਵੀਰਾਂ ਨੇ ਪਲਾਨ ਕਰਿਆ ਬਾਕੀ।
ਰਾਹ 'ਚ ਫਿਰ ਲੈਣਾ ਲੂਣਾ ਕੁਛ ਹੁਣ।
ਹਾਂਜੀ।
ਅੱਛਾ ਚੱਲ ਠੀਕ ਆ। ਕੇਕ ਕਿਹਦਾ, ਜਸ਼ਨ ਦੇ ਪਸੰਦ ਦਾ?
ਹਾਂਜੀ।
ਹੈਂ
ਨਹੀਂ, ਮੈਂ ਪਸੰਦ ਕਰੂੰਗੀ ਜੀ, ਮੇਰੀ ਮੰਮੀ ਆ।
ਅੱਛਾ, ਉਹਦੀ ਨੀ ਨਾਨੀ, ਤੇਰੀ ਮੰਮੀ ਹੈ। ਹੈਂ ਚਲੋ ਠੀਕ ਆ, ਠੀਕ ਆ।
ਦੋਵੇਂ ਕਰ ਲੂੰਗੀਆਂ ਅਸੀਂ, ਸਾਡੇ 'ਚ ਕਿਆ ਫਰਕ ਆ।
ਚਲੋ ਫਿਰ, ਚਲੋ ਚਲੋ, ਉੱਠੋ ਉੱਠੋ, ਚਲੋ ਚਲੋ ਬਾਈ ਚੱਲਦੇ ਆ।
ਮੈਂ ਵੀ ਕਰੂੰਗੀ।
ਤੇ ਬਾਹਰ ਤਾਂ ਮੌਸਮ ਤੁਸੀਂ ਦੇਖਿਆ ਹੀ ਹੈ। ਲਓ ਬਾਈ ਪਹੁੰਚ ਗਏ ਖਾਲਸਾ ਸਵੀਟਸ ਵਾਲਿਆਂ ਦੇ। ਤੁਹਾਨੂੰ ਪਤਾ ਵੀ ਆਪਣੇ ਬੰਦੇ। ਹੋਰ ਠੀਕ ਹੈ? ਹੋਰ ਠੀਕ ਹੈ ਉਸਤਾਦ? ਚਲੋ ਬਾਈ, ਹਾਂ ਓਕੇ। ਚਲੋ ਬਾਈ ਚੱਲਦੇ ਅੰਦਰ। ਤੇ ਇੱਧਰ ਉਹ ਜੀ ਸਤਿ ਸ਼੍ਰੀ ਅਕਾਲ, ਠੀਕ ਹੈ ਜੀ। ਚਲੋ ਬਾਈ ਇੱਧਰ ਇਹ ਆ ਲਓ ਬਾਈ, ਮਠਿਆਈ ਦੇਖ ਕੇ ਮਨ ਹੁੰਦਾ ਖੁਸ਼। ਠੀਕ ਆ। ਇਹ ਆ ਲਓ ਬਾਈ, ਜਸ਼ਨ ਦੀ ਗਈ ਨਿਗਾਹ ਟਿਕ ਕੇਕਾਂ ਕੰਨੀ। ਆਹ ਦੇਖੋ, ਉਹ ਲੈ ਇੱਕ ਉਹ ਪੰਗੇ ਲੈਂਦਾ। ਹਾਂ ਵੀ ਦੱਸੋ, ਦੱਸ ਦੇ ਜਿਹੜਾ ਕਹਿਣਾ ਬਾਈ ਨੂੰ ਕਹਿ ਦੋ, ਰਲ ਮਿਲ ਕੇ ਆਪੇ ਗੈਸ ਲਾ ਕੇ। ਠੀਕ ਆ, ਉਂਗਲੀ ਤਾਂ ਰੱਖੋ ਹੀ ਉਹ ਸਾਹਮਣੇ, ਪਤਾ ਨਹੀਂ ਹੁਣ ਕਿਹੜਾ ਕਹਿੰਦੇ ਆ। ਇਹ ਹਾਂ ਵੀ ਦੱਸ। ਆਹ ਵਾਲਾ ਬਾਈ, ਹੇਠ ਤੇ ਦੂਏ ਨੰਬਰ ਵਾਲਾ ਕਿ ਪਹਿਲੇ ਨੰਬਰ ਵਾਲਾ ਜਸ਼ਨ? ਚਾਕਲੇਟ ਵਾਲਾ?
ਦੂਏ ਵਾਲਾ।
ਦੂਏ ਵਾਲਾ, ਠੀਕ ਆ।
ਹਾਂਜੀ।
ਲਓ ਬਾਈ, ਦੂਏ ਵਾਲਾ ਹੋ ਗਿਆ ਸਿਲੈਕਟ।
ਨਾਲੇ ਮੇਰੇ ਫੇਵਰੇਟ ਕਲਰ ਦਾ ਬਲੂ।
ਅੱਛਾ, ਤੇਰਾ ਫੇਵਰੇਟ ਕਲਰ ਆ ਬਲੂ?
ਹਾਂਜੀ।
ਚਲੋ ਬਾਈ, ਫਿਰ ਤਾਂ ਲੈਣਾ ਪੈਣਾ। ਪੰਮੂ ਦਾ ਕਿਹੜਾ ਫੇਵਰੇਟ ਕਲਰ ਆ? ਬਲੂ ਹੈ? ਹੈਂ?
ਮੇਰਾ ਪਿੰਕ ਹੈ।
ਹੈਂ?
ਪਿੰਕ ਕਰਨੀ ਹੱਥ ਕਰਦਾ ਪਿੰਕ ਹੈ।
ਅੱਛਾ, ਪਿੰਕ ਕਰਨੀ। ਚਲੋ ਕਿਆ ਲਿਖਣਾ ਬਈ, ਲਿਖਾਓ। ਹੈਂ, ਠੀਕ ਆ। ਆ ਲਓ, ਉਹ ਪੰਮੂ ਸਭ ਤੋਂ ਮੂਹਰੇ ਗਿਆ, ਇਹਦਾ ਹੀ ਨਾਂ ਲਿਖਾ ਦਿਓ। ਹੈਂ, ਦੱਸ ਬਈ ਕਿਆ ਲਿਖਣਾ?
ਲਵ you ਬੇਬੇ ਬਾਪੂ ਲਿਖਣਾ ਜੀ।
ਅੱਛਾ, ਐਡਾ ਲੰਬਾ ਨਹੀਂ ਲਿਖਣਾ, ਬੇਬੇ ਬਾਪੂ ਲਿਖ ਦੇ। ਠੀਕ ਹੈ।
ਦਿਲ ਜਿਹਾ ਬਣ ਜਾਣਾ ਜੀ।
ਆਓ ਗੱਬੇ ਦਿਲ ਬਣਾ ਦੀ ਭਾਈ,
ਗੱਬੇ ਦਿਲ ਕਰ ਦਿਓ।
ਮੂਹਰੇ ਬੇਬੇ ਫਿਰ ਬਾਪੂ। ਹਾਂ ਬਈ ਜਸ਼ਨ, ਤੇ ਉਹ ਦੱਸ ਮੈਨੂੰ ਕਿੱਥੇ ਆ ਵੀ ਤੇਰਾ। ਇਹ ਆ ਲਓ, ਇੱਕ ਤੂੰ ਗੱਡੀ 'ਚ ਖਾਣੀ, ਇੱਕ ਤੂੰ ਫੜ ਲੈ। ਠੀਕ ਹੈ, ਕੈਂਡੀ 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 ਫਰੈਸ਼ ਹੈ ਨਾ। ਠੀਕ ਹੈ ਜਸ਼ਨ। ਤੇ ਕੇਕ ਆ ਗਿਆ ਇੱਧਰ, ਆ ਲਓ, ਜਸ਼ਨ ਦੀ ਪਸੰਦ ਹੈ ਬਾਈ ਇਹ। ਠੀਕ ਹੈ। ਹਾਂ ਬੇਬੇ ਬਾਪੂ ਹੈ। ਬੇਬੇ ਠੀਕ ਹੈ। ਚੱਲ ਤੂੰ ਤਾਂ ਅੰਗਰੇਜ਼ੀ ਚੀਜ਼ ਚੱਲਾ ਦੇ ਫਿਰ। ਆਏ ਲੋ ਬਾਈ, ਬੇਬੇ ਬਾਪੂ ਹੈ ਨਾ। ਠੀਕ ਹੈ, thank you. ਹੋਰ ਚਲੋ ਬਾਈ, ਚੱਲਦੇ ਹੁਣ ਨਾਨਕਿਆਂ ਨੂੰ। ਹੋਰ ਤਾਂ ਨਹੀਂ ਲੈਣਾ ਕੁਛ?
ਨਹੀਂ ਜੀ।
ਬਸ ਠੀਕ ਹੈ, ਚਲੋ। ਲੋ ਬਾਈ, ਪਹੁੰਚ ਗਏ।
ਪਰਮ ਚੱਪਲ ਵਿੱਚੇ ਛੱਡ ਗਿਆ ਜੀ ਇੱਕ।
ਹੈਂ,
ਪਰਮ ਚੱਪਲ ਵਿੱਚੇ ਛੱਡ ਗਿਆ ਇੱਕ।
ਵਿੱਚੇ ਛੱਡ ਗਿਆ?
ਚੱਪਲ ਪਾ ਲਿਆ, ਇਹਦੇ ਪੈਰ ਦੁਖਦਾ ਤਾ ਜੀ।
ਕਿੱਥੇ ਆ? ਹੈ ਤਾਂ ਹੈ ਨਹੀਂ।
ਬੱਚੇ ਭਾਈ ਖੜਾ, ਦੇਖ ਲਓ।
ਹੈਂ, ਨਾਨਕੇ ਆ ਕੇ ਭੁੱਲ ਗਿਆ। ਠੀਕ ਨੀ? ਲੈ ਆ ਦੇਖ।
ਡੀਕਦੀ ਸੀ।
ਮੰਮੀ ਸਤਿ ਸ਼੍ਰੀ ਅਕਾਲ।
ਜਨਮ ਦਿਨ ਦੀਆਂ
ਵਧਾਈਆਂ ਭਾਈ ਸਾਰਿਆਂ ਨੂੰ।
ਇੱਧਰ ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੋਮਲ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆ ਤੇਰੇ ਇੱਧਰ ਮਿਲੋ ਜੀ। ਹਾਂ ਮੰਮੀ, ਸਵਾਗਤ ਨੂੰ ਖੜੀ ਤੀ?
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਨਾ ਸਵਾਗਤ ਨੂੰ ਖੜੀ ਤੀ ਕਿ ਦੇਖਦੀ ਤੀ?
ਡੀਕਦੀ ਸੀ।
ਹੋਰ ਡੀਕ ਰਹੀ ਸੀ ਮੈਂ ਕਦੀ, ਦੋ ਗੇੜੇ ਤਾਂ ਕੱਢ ਗਈਆਂ ਸੀ ਦਾਦੀ ਪੋਤੀ।
ਨਾ ਕਿਹਨੂੰ ਡੀਕਦੀ ਤੀ? ਵੀ ਕੁੜੀਆਂ ਆਉਂਦੀਆਂ ਹੈ।
ਕੁੜੀਆਂ ਹੋਣੀਆਂ।
ਜਵਾਈ ਨੂੰ ਵੀ ਤਾਂ ਡੀਕਦੀ
ਜਵਾਈ ਨੂੰ ਵੀ ਤਾਂ ਡੀਕਦੀ ਸੀ ਵੀ ਗੱਡੀ ਲੈ ਕੇ ਆਊਗਾ।
ਚਲੋ ਫਿਰ, ਚਲੋ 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 ਬਾਈ, ਇੱਕਣਾ ਹੀ ਖੁਸ਼ ਰਹੋ। ਤੇ ਆਉਂਦਿਆਂ ਨੂੰ ਇੱਧਰ ਪਰਮ ਦਾ ਧਿਆਨ ਟਰੈਕਟਰ ਕੰਨੀ। ਚਲੋ ਮਿਲ ਲਈ ਮਾਤਾ ਬਾਹਰੇ। ਲੈ ਬਈ, ਨਾਨੀ ਕੋਲ ਪਹੁੰਚਣ ਤੋਂ ਬਾਅਦ ਕਿਆ ਖਾਣ ਲੱਗਿਆ ਬਈ?
ਸੋਸੇ।
ਹੈਂ?
ਸੋਸੇ।
ਸੋਸੇ। ਆ ਲਓ ਬਾਈ, ਕੇਕ ਕੱਟਣ ਤੋਂ ਪਹਿਲਾਂ ਹੀ ਪਾਰਟੀ। ਕੌਣ ਲਿਆਇਆ ਇਹ?
ਮਾਸੀ।
ਤੇ ਮਾਛੀ ਲਿਆਈ ਹੈ। ਫਿਰ ਤੂੰ ਰਹਿਣ ਦੇ ਖਾਣ ਨੂੰ ਯਾਰ। ਖਾਣੇ ਚੱਲ ਫਿਰ ਖਾ ਲਾ ਯਾਰ। ਲੋ ਬਾਈ, ਸਾਰੇ ਬੈਠੇ ਆ। ਹਾਂ, ਖਾਣੀ ਚੀਜੀ?
ਖਾਣੀ ਆ? ਹਾਂ।
ਚੀਜੀ ਹੈ?
ਗਾਂ ਦੱਸਦਾ ਇਹ।
ਗਾਂ।
ਅੱਛਾ ਗਾਂ। ਲੋ ਬਾਈ, ਕਹਿੰਦਾ ਗਾਂ। ਉਹ ਬੈਠੀ ਗਾਂ। ਇਹ ਬੱਬੂ, ਕਿਆ ਚੱਲਦੀ ਹੈ?
ਪਾਰਟੀ।
ਕਾਦੀ?
ਸੋਸੇ ਦੀ।
ਸਮੋਸੇ।
ਹੈ?
ਹੈਪੀ ਬਰਥਡੇ ਕੇ ਨਾਨੀ ਦਾ।
ਨਾਨੀ ਦਾ ਬਰਥਡੇ ਹੈ?
ਬਰਥਡੇ ਆ ਨਾਨੀ।
ਹੈਂ, ਕਿੱਕਣਾ ਕਹੂੰਗਾ ਨਾਨੀ ਨੂੰ happy birthday?
Happy birthday to you ਕਹਿ ਦੂੰਗਾ।
ਠੀਕ ਹੈ। ਲੋ ਵੀ, ਚਾਹ ਪੀਂਦੇ ਪੀਂਦੇ ਬੰਦੇ ਦੀ ਪਲਟ ਗਈ ਬਾਜੀ। ਆਹ ਚੱਕ ਲਈ ਨੇ ਹਨਾ। ਹਾਂ, ਸਮੋਸੇ ਤੇ ਬਾਅਦ ਆਹ। ਤੇ ਬਾਈ ਇਹ ਵੀ ਕਿਆ ਕਰੇ, ਪਹਿਲਾਂ ਇਹਦੀ ਮਾਮੇ ਨੂੰ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਆ ਗੱਲ, ਆਪਣੇ ਦੋਹਤੇ ਦੀਆਂ ਡਿਮਾਂਡਾਂ ਪੂਰੀਆਂ ਹੈ?
ਹਾਂਜੀ।
ਕਦੇ ਪਕੌੜੀਆਂ, ਕਦੇ ਬਿਸਕੁਟ ਹੈ। ਜਿਹੜੀ ਚੀਜ਼ ਮੰਗਦਾ ਉਹਨੂੰ ਪੂਰੀ ਕਰਨੀ ਹੈ।
ਬਸ ਸਮੋਸੇ ਤੇ ਹੁਣ ਮਨ ਮੁੜ ਗਿਆ ਜੀ ਇਹਦਾ।
ਹੈਂ?
ਕਹਿੰਦਾ ਹੁਣ ਕਹਿੰਦਾ ਮਿਰਚਾਂ ਐ।
ਅੱਛਾ।
ਭਾਬੀ ਨੇ ਪਕੌੜੇ ਵਾਲੇ ਬਿਸਕੁਟ ਲਿਆ ਤੇ ਫਿਰ।
ਠੀਕ ਨਹੀਂ ਤੇ ਇੱਧਰ ਆ ਹੁਣ ਕੱਲਾ ਹੀ ਪਕੌੜੀਆਂ ਦੀ ਕੌਲੀ।
ਚੱਲ ਖਾ ਲੈਣ ਦੇ ਇਹਨੂੰ, ਇਹ ਰੱਜ ਜੂਗਾ ਫਿਰ ਸਾਰਿਆਂ ਨੇ ਰੱਜ ਜਾਣਾ।
ਆ ਮਾਰੀ ਗੱਲ ਟਿਕਾਣੇ ਵੀ ਜੇ ਰੱਜ ਗਏ ਸਾਰੇ ਹੀ ਰੱਜ ਗਏ ਹੈ।
ਹਾਂ, ਛੋਟਾ ਹੈ ਨਾ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੈ ਬਾਈ, ਇੱਕ ਆਹ ਛੋਟਾ ਜਿਹਾ ਉਹ ਖਾ ਰਿਹਾ ਖੜਾ, ਉਹ ਦੇਖੋ।
ਦਿਖਾਈ ਤਾਂ ਮਾਸਾ।
ਚੀਜੀ ਖਾਂਦਾ।
ਚੀਜੀ।
ਚੀਜੀ। ਇੱਕ ਉਹ ਪਿੱਛੇ ਬਾਈ ਗਲਾਸ 'ਚ ਹੱਥ ਧੋ ਰਹੀ ਆ, ਉਹ ਬੈਠੀ। ਨਿਆਣੇ ਆ ਬਾਈ ਇੱਕ ਨਹੀਂ। ਇੱਧਰ ਜਸ਼ਨ। ਹਾਂ, ਹੋਰ ਤਾਂ ਹੀ ਚਾਹੀਦਾ ਕੁਛ? ਦੱਸ ਦੇ। ਤੂੰ ਹੱਸੀ ਜਾਂਦੀ, ਤੂੰ ਵੀ ਦੱਸ ਦੇ।
ਨਾ, ਮੈਂ ਤਾਂ ਓਕੇ ਆ ਜੀ।
ਹੈਂ?
ਓਕੇ ਆ ਜੀ ਮੈਂ ਤਾਂ।
ਤੂੰ ਓਕੇ ਆ? ਠੀਕ ਆ, ਠੀਕ ਆ। ਹਾਂ ਵੀ ਪਰਮ, ਹੋਰ ਕੁਛ ਚੀਜ਼ ਦੀ ਲੋੜ ਪਤਾ ਪੁੱਛ ਲੈ, ਨਾਨੀ ਹੁਣ ਕੋਲ ਬੈਠੀ ਆ। ਹੈਂ?
ਜਿਹੜਾ ਕੋਈ ਖਾਣਾ ਦੱਸ ਦੇ। ਹਾਂ।
ਲੋ ਬਾਈ, ਸਾਰੀ ਫੈਮਿਲੀ ਹੋਈ ਇਕੱਠੀ, ਇੱਕਣਾ ਚਾਹੀਦਾ ਪਿਆਰ।
ਤੇ ਹੋਰ ਸਭ ਤੋਂ ਮੇਨ ਚੀਜ਼ ਦੱਸਦਾ ਵੀ ਮਕਾਨ ਦੇਖੋ ਕਿੱਡਾ ਇੱਧਰ, ਪਰ ਆਹ ਡੇਕ ਨੂੰ ਹਲੇ ਪੱਤੇ ਆਉਣੇ ਆ। ਇਹਦੀ ਛਾਵਾਂ ਦੇ ਵਿੱਚ ਉਰੇ ਮੰਜੇ ਡਾਏ ਵੇ ਆ, ਇਹਦਾ ਹੀ ਫਾਇਦਾ ਲੈਂਦੇ। ਅੱਗੇ ਵੀ ਅਸੀਂ ਆ ਕੇ ਇੱਥੇ ਹੀ ਬੈਠਦੇ ਆ, ਮੈਂ ਮੰਜੇ ਡਾਏ ਵੇ ਹੁੰਦੇ, ਬਾਹਰੇ ਬੈਠੇ ਰਹਿੰਦੇ। ਚਲੋ ਬਾਕੀ ਬਾਈ ਵਿਲੇਜ ਲਾਈਫ ਹੈ, ਤੁਹਾਨੂੰ ਪਤਾ। ਉੱਧਰ ਸਹੁਰਾ ਸਾਹਿਬ ਕੱਖ ਪਾ ਰਹੇ ਡੰਗਰਾਂ ਨੂੰ, ਉਹ ਪੱਲੜ ਪੁੱਲੜ ਲੱਗੇ ਵੇ। ਚਲੋ ਚੱਲੀ ਜਾਂਦਾ ਆ, ਲੱਗੇ ਵੇ। ਉਹ ਦੇ ਪਰਮ ਆਪਣੇ ਕੰਮ ਲੱਗਿਆ ਵਾ। ਨਾਨੀ ਦੇਖ ਰਹੀ ਹੈ ਵੀ ਪਰਮ ਕਿਆ ਕਰ ਰਿਹਾ। ਇਹ ਆ ਲੋ, ਮਾਮੀ ਦੁਬਾਰਾ ਫੇਰ ਸਮਾਨ ਲੈ ਕੇ ਆ ਗਈ। ਲੈ, ਰਹਿ ਨਾ ਜਾਵੇ ਕੋਈ ਕਸਰ ਹੈਂ। ਇਹ ਵਾਲਾ ਦੇਖੋ, ਇੱਕ ਨਾ ਬਾਈ ਪਿਆਰ ਚਾਹੀਦਾ ਸਾਰਿਆਂ 'ਚ, ਜੇ ਇੱਕ ਦੂਜੇ ਨੂੰ ਪਿਆਰ ਕਰੋਗੇ ਤਾਂ ਕਹਿੰਦੇ ਵਾਧੇ ਫੁੱਲੇ ਹੋਣਗੇ ਕੰਮਾਂ 'ਚ, ਬਰਕਤਾਂ ਰਹੋਗੀਆਂ। ਲੋ ਬਾਈ, ਸਾਰੀ ਫੈਮਿਲੀ ਹੋ ਗਈ ਇਕੱਠੀ। ਇੱਕਣਾ ਹੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਬੇਬੇ ਦਾ ਜਨਮ ਦਿਨ ਅੱਜ ਹੈ, ਬਾਪੂ ਦੇ ਜਨਮ ਦਿਨ 'ਚ ਹੁੰਦਾ ਇੱਕ ਹਫ਼ਤਾ, ਪਰ ਇਕੱਠੇ ਹੀ ਕਰਤੇ ਹੈਂ, ਇਕੱਠੇ।
ਇਕੱਠਾ ਹੀ ਸੈਲੀਬ੍ਰੇਟ ਕਰਨਾ, ਇਕੱਠਾ ਹੀ ਸੈਲੀਬ੍ਰੇਟ ਕਰਨਾ।
ਹਾਂ ਚਲੋ, ਚਾਅ ਇਹ ਜ਼ਿੰਦਗੀ ਦੇ ਸਾਂਭੋ, ਠੀਕ ਨੀ? ਤੇ ਬਾਈ ਸਾਰੇ ਖੁਸ਼ ਆ। ਹਲੋ ਬੱਚੇ ਪਰਮ ਤੇ ਇੱਧਰ ਪਾਪੇ ਦੀ ਸਤਿ ਸ੍ਰੀ ਅਕਾਲ। ਪਾਪੇ ਸਤਿ ਸ੍ਰੀ ਅਕਾਲ। ਠੀਕ ਹੈ, ਹੋ ਠੀਕ ਹੈ ਜੀ। ਤੇ ਇੱਧਰ ਵੀਰ ਬਾਈ, ਹਾਂ ਇਹ ਲੇਟ ਪਾਤਰ ਪਹੁੰਚੇ ਬਾਈ ਦੋ। ਚਲੋ ਠੀਕ ਨੀ। ਇਹ ਲੈ ਬਾਈ, ਇਹ ਆਹ ਲੈ, ਆਹ ਦੇਖਿਆ ਤੂੰ, ਇਹ ਹਲੋ ਤੇ ਲੋ ਬਾਈ, ਇੱਕਣਾ ਹੀ ਬਾਬਾ ਖੁਸ਼ ਰੱਖੇ ਮਾਂ ਬਾਪ ਨੂੰ ਸਾਰਿਆਂ ਦੇ ਨੂੰ, ਠੀਕ ਹੈ। ਤੇ ਧੀ ਪੁੱਤ ਬਾਈ ਸਾਰੇ ਕੋਲ ਬੈਠੇ ਆ, ਇਹ ਖੁਸ਼ੀ ਹੁੰਦੀ ਹੈ ਇੱਕ ਸਾਂਭਣ ਵਾਲੀ। ਲੈ ਬਾਈ ਹਰਜੀਤ ਕਰਾਊਗੀ ਮੂੰਹ ਮਿੱਠਾ। ਆ ਲੈ ਬਾਈ, ਠੀਕ ਨੀ।
Happy ਬਰਥਡੇ।
ਹਾਂ ਇਹ ਠੀਕ ਨੀ। ਆ ਲੈ ਬਾਈ, ਹਾਂ ਵਧਾਈਆਂ ਬਾਈ, ਠੀਕ ਨੀ।
ਲਿਆ ਮੈਂ ਵੀ ਕਰਾ ਦਵਾਂ।
ਇਹ ਆ ਬਾਈ ਧੀਆਂ ਤਾਂ ਹੀ ਕਹਿੰਦੇ ਆ ਵੀ ਧੀਆਂ ਦਾ ਆਪਾਂ ਮੁੱਲ ਨਹੀਂ ਮੋੜ ਸਕਦੇ।
ਮੰਮੀ
ਤੇ ਇੱਧਰ ਜਸ਼ਨ ਖੜੀ। ਹਾਂ ਠੀਕ ਹੈ, ਹਾਂ ਠੀਕ ਹੈ।
ਹਾਂਜੀ।
ਇਹ ਆ ਲਓ ਬਾਈ, ਇਹ ਉਹ ਕਾਕਾ ਚੱਕ ਲਿਆ ਛੋਟਾ ਜਿਹਾ। ਚਲੋ ਬਈ ਨਿਆਣਿਆਂ ਦੇ ਕਰਾਓ ਹੁਣ ਮੂੰਹ ਮਿੱਠੇ, ਠੀਕ ਨੀ।
ਹਾਂਜੀ,
ਸਾਰਿਆਂ ਨੂੰ ਕਰੋ ਖੁਸ਼।
ਗਿਫਟ ਰਹਿ ਗਏ ਜੀ, ਰਹਿ ਗਏ ਜੀ।
ਅੱਛਾ ਗਿਫਟ ਹੈਂ ਭੁੱਲ ਗਈਆਂ, ਆਲੇ ਦੁਆਲੇ ਲਈ ਫਿਰਦੀਆਂ ਹੈਂ।
ਹਾਂ, ਗਿਫਟ ਰਹਿ ਗਏ।
ਉਧਰ ਬਾਈ ਪੰਮੂ ਸਾਡਾ ਤਾਵਲਾ, ਠੀਕ ਨੀ।
ਆ ਦੇ।
ਤੇ ਜਸ਼ਨ ਇਹ ਆ ਲੈ ਪੋਤੀ ਕਰਾਊਗੀ ਬੇਬੇ ਦਾ ਮੂੰਹ ਮਿੱਠਾ। ਹਾਂ ਇਹ ਆ ਲੈ, ਠੀਕ ਨੀ। ਚਲੋ ਬਾਈ ਇੱਕਣਾ ਹੀ ਚਾਹੀਦਾ। ਇਹ ਆ ਲੈ ਦਾਦੇ ਦੀ ਇਹ ਪਿਆਰੀ ਹੈ ਬਾਈ, ਠੀਕ ਨੀ, ਠੀਕ ਨੀ। ਲੋ ਬਾਈ ਰਹਿ ਗਏ ਤੇ ਗਿਫਟਾਂ ਦੇ ਬਗੈਰ, ਠੀਕ ਨੀ।
ਲੈ ਬਈ। ਹਾਂ, ਹੈਂ?
ਸੂਟ ਮੰਮੀ ਵਾਸਤੇ ਸੂਟ ਲਿਆਂਦਾ ਜੀ।
ਅੱਛਾ।
ਕੱਲ ਲਿਆਂਦੇ ਤੇ।
ਹੈਂ? ਆਹ ਦੇਖ ਬਾਈ ਮੰਮੀ ਦਾ ਸੂਟ। ਹੈਂ? ਆਹ, ਅੱਛਾ, ਇਹ ਉਹ ਸੋਲਾਂ।
ਚੁੰਨੀਆਂ।
ਅੱਛਾ, ਚੁੰਨੀਆਂ, ਠੀਕ ਆ, ਠੀਕ ਆ। ਇਹ ਠੀਕ ਆ ਬਾਈ, ਠੀਕ ਆ। ਇਹ ਆ ਲਓ। ਠੀਕ ਹੈ ਨੀ, ਮਾਂ ਬਾਪ ਬਾਈ ਖੁਸ਼ ਚਾਹੀਦੇ। ਠੀਕ ਆ। ਪਾਪੇ ਨੂੰ ਕੁਛ ਲਿਆਈਆਂ ਨਹੀਂ, ਜਨਮ ਦਿਨ ਤਾਂ ਉਹਦਾ ਵੀ ਆ। ਹੈਂ?
ਪਾਪਾ ਜੀ ਨੂੰ ਤਾਂ ਬੜਾ ਹੀ ਦਊਂਗੇ ਫਿਰ।
ਹਾਂ।
ਬੜਾ ਹੀ ਸਰਪ੍ਰਾਈਜ਼ ਦੇ ਦੇਣਾ।
ਅੱਛਾ, ਠੀਕ ਆ। ਉਹੀ ਮੈਂ ਕਹਿੰਦਾ ਵੀ ਜਨਮ ਦਿਨ ਕਹੀ ਜਾਂਦੇ ਇਕੱਠਾ ਏ ਸਾਂਝਾ। ਤੇ ਲੋ ਬਾਈ, ਅੱਛਾ, ਲੈ ਭਾਈ, ਮੰਮੀ ਦੀ ਚੂੜੀ ਬਣਾਤੀ ਬਾਈ ਵੀਰ ਨੇ।
ਦੂਏ ਹੱਥ ਚ ਆਊਗੀ ਗੁਰਮੀਤ।
ਇਹ ਹੈਂ?
ਪੈ ਜਾਣੀ।
ਹੋਊਗੀ ਬਾਈ, ਦੇਖਦੇ ਆ ਹੁਣ।
ਪੈ ਜਾਣੀ, ਪੈ ਜਾਣੀ।
ਅੱਛਾ, ਪਾਪੇ ਦਾ ਗਿਫਟ ਦੇਖੋ ਹੁਣ ਕਿਆ ਕੱਢਦਾ। ਚਲ, ਮੈਨੂੰ ਤਾਂ ਪਤਾ ਤਾ। ਆ ਲੈ, ਅੱਛਾ।
ਫੋਨ ਦਵਾਤਾ ਜੀ।
ਹਾਂ। ਹੈਂ?
ਟੱਚ ਫੋਨ ਦਵਾਤਾ ਜੀ।
ਹਾਂ, ਠੀਕ ਆ, ਪਾਪੇ ਨਿਆਣਿਆਂ ਨੇ ਖੁਸ਼ ਆ ਨਾ? ਨਿਆਣੇ ਖੁਸ਼ ਆ, ਸਾਰਾ ਕੁਛ ਠੀਕ ਆ ਨਾ? ਠੀਕ ਆ, ਹੁਣ ਇੰਨਾ ਏ ਵੀ ਹੁਣ ਪੋਤੀਆਂ ਪਾਪੇ ਨੂੰ ਲੱਭੇ ਕਰੂੰਗੀਆਂ ਵੀ ਪਾਪਾ ਖੇਤ ਤੇ ਆਇਆ ਕਿ ਨਹੀਂ। ਅੱਗੇ ਤਾਂ ਡੈਡੀ ਨੂੰ ਦੇਖਦੀ ਹੁੰਦੀਆਂ। ਹੈਂ? ਚਲੋ ਬਾਈ, ਠੀਕ ਆ, ਮਾੜਾ ਦਿਖਾ ਹੁਣ ਕੱਢ ਕੇ ਵੀ ਉਹ ਕਰ ਲੈ। ਤੇ ਆ ਲੋ, ਲੋ ਬਾਈ, ਫੜਾ ਹੁਣ ਕੱਢ ਕੇ ਆ ਇਹ ਚੀਜ਼। ਤੇ ਠੀਕ ਆ। ਲੈ ਫੜ ਬਾਈ। ਅੱਛਾ, ਹਾਂ, ਹੁਣ ਮਾਰੋ ਤਾੜੀ। ਹਾਂ, ਹੁਣ ਤਾਂ ਬਣਦਾ। ਠੀਕ ਨੀ? ਤੇ ਆ ਲੋ ਬਾਈ, ਔਨ ਕਰਿਆ ਨੀ ਤਾਂ ਹਲੇ। ਕਰ ਦੇ ਲੈ ਮਾੜਾ ਜਿਹਾ। ਤੇ ਉਹ ਵੀ ਦਿਖਾ ਦਿੰਦਾ ਤੁਹਾਨੂੰ। ਲੋ ਭਾਈ, ਵੀਵੋ 5G। ਚਲੋ ਠੀਕ ਆ, ਧੰਨਵਾਦ ਬਾਈ ਵੀਰ ਤੇਰਾ। ਆ ਤਾਂ ਠੀਕ ਆ ਬਾਈ, ਹੁਣ ਤਾਂ ਬਰਾਬਰ ਦਾ ਬੈਲੈਂਸ ਹੋ ਗਿਆ। ਪਹਿਲਾਂ ਮੇਰਾ ਦਿਲ ਧੜਕ ਗਿਆ ਤਾ, ਮਹਾਂ ਪੱਲੜਾ ਇੱਕ ਸਾਈਡ ਭਾਰਾ ਕਰੀ ਜਾਂਦੇ ਆ। ਹੈਂ? ਹੈਂ? ਹੈਂ ਮੰਮੀ? ਮੈਂ ਐਂ ਸੋਚੀ ਗਿਆ, ਮੈਂ ਪੱਲੜਾ ਭਾਰਾ ਕਰੀ ਜਾਂਦੇ ਇੱਕ ਸਾਈਡ। ਹੈਂ?
ਨਹੀਂ, ਉੱਧਰ ਵੀ ਜ਼ਿਆਦਾ ਪੱਲੜਾ ਭਾਰੀ ਹੋ ਗਿਆ ਹੁਣ ਤਾਂ।
ਦੇਖ ਲੈ, ਕਹਿੰਦੀ ਉੱਧਰ ਵੀ ਪੱਲੜਾ ਭਾਰੀ ਹੋ ਗਿਆ। ਚਲੋ ਬਾਈ, ਚੱਲ ਰਿਹਾ, ਸਾਰੇ ਖੁਸ਼ ਆ ਇੱਕਣਾ ਹੀ। ਬਾਬਾ ਸਾਰਿਆਂ ਨੂੰ ਖੁਸ਼ ਰੱਖੇ ਇੱਕਣਾ ਹੀ। ਆ ਲੋ, ਚਲੋ। ਲੈ ਬਾਈ, ਕੇਕ ਕੱਟ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਬੰਦੇ ਨੂੰ ਇਹਨੂੰ ਕੇਕ ਆਇਆ। ਇੱਧਰ ਨੂੰ ਦੱਸ ਮੂੰਹ ਕਰਕੇ ਇੱਧਰ ਨੂੰ। ਨਾਨੀ ਨੂੰ ਬਰਥਡੇ ਕਹਿਤਾ?
ਨਹੀਂ।
ਕਹਿਣਾ ਨਹੀਂ? ਕੇਕ ਹੀ ਖਾਣਾ ਆਇਆ ਤਾਂ। ਹੈਂ? ਦੱਬ ਕੇ ਕਹਦੇ ਕਿ ਬਰਥਡੇ। ਚੱਲ। ਲੈ ਬਾਈ, ਕੇਕ ਖਾਣ ਤੇ ਬਾਅਦ ਇੱਧਰ ਦੇਖ ਲਓ ਨਿਆਣੇ।
ਇਹ ਆ ਲੋ। ਹਾਂ ਬਾਈ, ਤੂੰ ਇਕੱਲਾ ਹੀ ਆ ਟਰੈਕਟਰ ਦੀ ਸੀਟ ਪਰ ਬਹਿਣ ਨੂੰ?
ਜੀ।
ਲੋ ਬਾਈ, ਚਾਬੀ ਮੈਂ ਪਹਿਲਾਂ ਕੱਢ ਲੈ ਗਿਆ ਤਾਂ ਮੈਨੂੰ ਪਤਾ ਤਾਂ ਵੀ ਇਹਨੇ ਆ ਕੇ ਟਰੈਕਟਰ ਪਰ ਜ਼ਰੂਰ ਬਹਿਣਾ ਨਾਨੇ ਵਾਲੇ ਪਰ।
ਜੀ।
ਹਾਂ ਠੀਕ ਆ, ਚਲੋ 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 ਫਿਰ ਆਇਓ। ਰੋਟੀ ਨਹੀਂ ਖਾਣੀ?
ਜੀ। ਬਾਅਦ ਖਾਉਂਗੇ।
ਅੱਛਾ ਠੀਕ ਆ, ਜਸ਼ਨ ਵੀ ਉੱਪਰ ਏ। ਠੀਕ ਆ ਠੀਕ ਆ ਠੀਕ ਆ, ਚਲੋ ਬਾਈ।
ਮੈਨੂੰ ਆ ਵੀ ਇਹ ਤਾਂ ਖੁਸ਼ ਹੋਇਆ ਬੈਠਾ।
ਅੱਛਾ, ਕਿਹੜਾ ਟਰੈਕਟਰ ਹੈ ਬਈ ਇਹ?
911।
ਸਿੱਧੂ ਦਾ? ਅੱਛਾ, ਕਹਿੰਦਾ ਸਿੱਧੂ ਦਾ ਟਰੈਕਟਰ ਹੈ ਬਾਈ।
ਪ੍ਰਭ, ਕਿਹਦਾ ਟਰੈਕਟਰ ਹੈ ਇਹ?
ਚਾਬੀ ਮੈਨੂੰ ਤਾਂ ਕੱਢਣੀ ਪਈ ਬਾਈ, ਗੱਡੀ ਖੜੀ ਆ ਉਹਦੇ ਪਿੱਛੇ, ਰੇੜੀ ਦੇ ਪਿੱਛੇ, ਵੀ ਕਿਤੇ ਸਲਫ ਮਾਰ ਕੇ ਉੱਪਰ ਚੜਾ ਦੇਵੇ। ਇਹ ਮੈਂ ਪਹਿਲਾਂ ਕੈਮੀ ਕਰ ਲਈ ਤੀ। ਚਲੋ ਲਓ ਜੀ, ਤੁਹਾਨੂੰ ਪਤਾ ਵੀ ਕਿਹੜੇ ਕੰਮ ਖਾਤਰ ਆਏ ਤੇ ਇੱਥੇ। ਕੇਕ ਕੱਟਿਆ, ਸਾਰੇ ਇਕੱਠੇ ਹੋਏ, ਕੇਕ ਕੱਟਣ ਤੋਂ ਬਾਅਦ ਪ੍ਰਸ਼ਾਦਾ ਵੀ ਛਕਿਆ ਤੇ ਹੁਣ ਹੋ ਗਿਆ ਜੀ ਇਜਾਜ਼ਤ ਲੈਣ ਦਾ ਟਾਈਮ। ਤੁਹਾਨੂੰ ਪਤਾ ਵੀ ਸ਼ਾਮ ਦਾ ਵੇਲਾ ਹੋ ਗਿਆ, ਸੋ ਘਰ ਵੀ ਜਾਣਾ ਤੇ ਉੱਥੇ ਵੀ ਹੁਣ ਤੁਹਾਨੂੰ ਪਤਾ ਉੱਕਣਾ ਹੀ ਉਹੀ ਰੂਟੀਨ ਜ਼ਿੰਦਗੀ ਚੱਲ ਜਾਣੀ। ਤੇ ਵਿੱਚੇ ਵਿੱਚ ਟਾਈਮ ਕੱਢਿਆ ਬਾਈ, ਸਾਰੇ ਇਕੱਠੇ ਹੋਏ ਆ, ਸੋ ਜ਼ਰੂਰ ਟਾਈਮ ਕੱਢੋ ਇੱਕਣਾ ਹੀ। ਚਲੋ ਜੀ, ਹੁਣ ਜਾਣ ਲੱਗਿਆ। ਲਓ ਬਾਈ, ਜਾਣ ਲੱਗੇ ਇੱਕ ਨਾ। ਆ ਲਓ, ਸਾਰੇ ਲੱਗੇ ਹੋਏ ਗੱਲਾਂ ਮਾਰਨ। ਤੇ ਇੱਧਰ ਪਰਮ ਦੀ ਇੱਕ ਚੱਪਲ ਗਈ ਬਾਈ ਖੋ, ਪਤਾ ਨਹੀਂ ਵੀ ਇਹਨੇ ਚੱਪਲ ਕਿੱਥੇ ਕਰਤੀ ਗਾਇਬ ਘਰ ਦੇ ਵਿੱਚ। ਹੈਂ, ਲੱਭ ਨਹੀਂ ਰਹੀ ਪਰਮ? ਹੈਂ, ਚੱਲ ਕੋਈ ਨਹੀਂ, ਆ ਵੀ ਉਰੀ ਛੱਡ ਦੇ।
ਪਵਨਦੀਪ ਫੋਨ ਚਲਾ ਰਿਹਾ ਤਾ।
ਹੈਂ, ਠੀਕ ਆ। ਤੇ ਉਹ ਉੱਧਰ ਚਲੋ ਫਿਰ ਚੱਲੀਏ ਵੀ। ਹੈਂ, ਚਲੋ ਚਲੋ, ਚੰਗਾ ਮਾਤਾ ਫਿਰ। ਹਾਂ, ਹੁਣ ਛੱਡ ਕੇ ਆਉਂਗੇ ਐਂ ਤਾਂ ਉੱਥੇ ਤੱਕ। ਹੈਂ, ਚਲੋ ਚੱਲ ਵੀ ਆ ਜਾ ਓਏ। ਠੀਕ ਨੀ?
ਕੋਲ ਨੂੰ ਲਿਆਏ ਮੰਮੀ ਕਹਿੰਦੀ ਖੁਸ਼ ਰਹੋ, ਕੋਲ ਨੂੰ ਨੀ ਸੋਹਣਿਆ।
ਹੈਂ, ਹਾਂ ਦੱਸ।
ਮੈਂ ਕਿਹਾ ਖੁਸ਼ ਰਹੋ ਭਾਈ ਬਹੁਤ ਬਹੁਤ।
ਅੱਛਾ,
ਹਾਂ, ਲੰਬੀ ਉਮਰ ਹੋਵੇ ਸਾਰਿਆਂ ਦੀ।
ਮੰਮੀ ਖੁਸ਼ ਬਹੁਤ ਆ, ਕਹਿੰਦੀ ਤੁਹਾਡੀ ਲੰਬੀ ਉਮਰ ਕਰੇ ਬਾਬਾ ਜੀ।
ਤੇਰੀ ਵੀ ਲੰਬੀ ਉਮਰ ਕਰੇ, ਤੇਰੇ ਕਰਕੇ ਹੀ ਆਏ ਆ, ਨਾਲੇ ਭਾਪੇ ਕਰਕੇ।
ਤੇਰੇ ਕਰਕੇ ਹੀ ਆਏ ਆ।
ਹਾਂ।
ਹੈਂ, ਠੀਕ ਹੈ, ਚਲੋ ਸਾਰੇ ਇੱਕ ਨਾਲ ਇਕੱਠੇ ਹੁੰਦੇ ਰਹੀਏ, ਕਿਆ ਹੁੰਦਾ ਲੈ ਕੇ ਕਿਆ ਜਾਣਾ।
ਚਲ ਵਧੀਆ ਭਾਈ, ਸਾਰੇ।
ਤੇ ਹੁਣ ਤਾਂ ਐਂ ਕਦ ਆਉਣਾ ਇਹ ਵੀ ਦੱਸ ਦੇ।
ਆਉਂਗੀ ਮੈਂ ਹੌਲੀ ਹੌਲੀ।
ਹੌਲੀ ਹੌਲੀ,
ਠੀਕ ਹੋ ਕੇ।
ਚਲ ਠੀਕ ਆ, ਹੌਲੀ ਹੌਲੀ ਆ ਜੀ, ਆ ਜੀ ਪਰ। ਚਲੋ ਫਿਰ ਠੀਕ ਆ ਵੀਰ।
ਜਿੱਦਣ ਆ ਜਾਂਦੇ ਅਸੀਂ ਉਦੋਂ ਅੱਧੀ ਕੁ ਠੀਕ ਹੋ ਜਾਂਦੀ ਆ।
ਹੈਂ,
ਜਿੱਦਣ ਅਸੀਂ ਮਿਲਣ ਆ ਜਾਂਦੇ ਅੱਧੀ ਕੁ ਤਾਂ ਠੀਕ ਹੋ ਜਾਂਦੀ ਆ।
ਠੀਕ ਆ, ਹੋ ਜਾਂਦਾ। ਚੱਲ ਠੀਕ ਆ ਵੀਰ ਫਿਰ। ਚਲੋ ਬਾਈ ਚੱਲਦੇ ਆ ਹੁਣ। ਚੰਗਾ ਜੀ ਸਾਰਿਆਂ ਨੂੰ ਧੰਨਵਾਦ। ਪਰ ਇਹਨਾਂ ਨੇ ਹੁਣ ਇੱਥੇ ਤੱਕ ਬਾਈ ਛੱਡ ਕੇ ਆਉਣਾ, ਇੱਥੇ ਤੱਕ ਇਹ ਬਲੌਗ ਤਾਂ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।